ਦੇਖੋ ਕਿਵੇਂ ਇਸ ਮਹਿਲਾ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਵੈਸੇ ਪਹਿਲਾ ਇੱਕ ਸਵਾਲ ਸਾਹਮਣੇ ਆਏਗਾ ਜੋ ਕਿ ਅਸੀਂ ਤੁਹਾਰ ਤੋਂ ਜ਼ਰੂਰ ਪੁੱਛਾਂਗੇ ਕਿ ਆਖਰ ਇਸ ਵਿੱਚ ਸਹੀ ਕੌਣ ਤੇ ਗਲਤ ਕੌਣ ਹੈ ਤਦਾਜ਼ੇ ਕਿਵੇਂ ਇੱਕ ਸ਼ਖਸ ਵੱਲੋਂ ਇਸ ਮਹਿਲਾ ਨੂੰ ਪਹਿਲਾਂ ਤਾਂ ਇਹ ਚਾਂਸਾ ਦਿੱਤਾ ਜਾਂਦਾ ਕਿ ਮੈਂ ਤੈਨੂੰ ਸਰਕਾਰੀ ਨੌਕਰੀ ਲਵਾ ਦੇਵਾਂਗਾ ਬਿਲਕੁਲ ਉਦਾਂ ਹੀ ਜਿਵੇਂ ਤੇਰੀ ਮਾਸੀ ਦੀ ਕੁੜੀ ਨੂੰ ਲਵਾਇਆ ਤੇ 1 ਮਹੀਨਾ ਉਸ ਨੂੰ ਵੀ ਜੌਬ ਕਰਦਿਆ ਹੋ ਚੁੱਕਿਆ ਜੋ ਮਹਿਲਾ ਹੁੰਦੀ ਹੈ ਉਹ ਉਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਗੱਲਬਾਤ ਅੱਗੇ ਵਧਦੀ ਹੈ ਜੋ ਸ਼ਖਸ ਹੁੰਦਾ ਉਸ ਤੋਂ 40000 ਰੁਪਏ ਵੀ ਲੈਂਦਾ ਉਸ ਤੋਂ ਮੋਬਾਈਲ ਵੀ ਲੈ ਨਿਲਦਾ ਉਸ ਤੋਂ ਬਾਅਦ ਉਸ ਦੇ ਨਾਲ ਗਲਤ ਹਰਕਤ ਵੀ ਕਰਦਾ ਜੀ ਹਾਂ ਤੇ ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਹੁਣ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਤਾਂ ਚਾਂਸਾ ਦਿੱਤਾ ਗਿਆ ਸੀ ਉਸ ਦੇ ਨਾਲ ਫਰਾਡ ਹੋ ਗਿਆ ਤੇ ਹੁਣ ਮਹਿਲਾ ਜੋ ਹੈ ਇੱਥੇ ਨਿਆਂ ਮੰਗਦੀ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆ ਰਿਹਾ ਤੇ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਦੀ ਹਾਲਤ ਕੀ ਹੋਈ ਹੈ ਬਹੁਤ ਜ਼ਿਆਦਾ ਇਸ ਵੇਲੇ ਟੁੱਟੀ ਪਈ ਹੈ ਦੂਜੇ ਪਾਸੇ ਜੋ ਸ਼ਖਸ ਹੈ ਜਿਸ ਨੇ ਇਸ ਦੀ ਵੀਡੀਓਜ਼ ਬਣਾਈ ਸੀ ਉਹ ਹੁਣ ਇਹ ਕਹਿ ਰਿਹਾ ਜਦੋਂ ਮਹਿਲਾ ਕਹਿੰਦੀ ਹੈ ਕਿ ਮੈਂ ਤੈਨੂੰ ਛੱਡ ਦੇਣਾ ਤਾਂ ਉਹ ਵੀਡੀਓ ਬਣਾ ਕੇ ਜੋ ਸ਼ਖਸ ਹੁੰਦਾ ਉਹ ਇਹ ਕਹਿੰਦਾ ਹੈ ਕਿ ਮੈਂ ਤੇਰੀ ਵੀਡੀਓਜ਼ ਜੋ ਹੈ ਤੇਰੇ ਪਤੀ ਨੂੰ ਵਖਾ ਦੇਵਾਂਗਾ ਜੀ ਹਾਂ ਵਿਆਹੀ ਹੋਈ ਇਹ ਮਹਿਲਾ ਜੋ ਕਿ ਸਰਕਾਰੀ ਨੌਕਰੀ ਦੇ ਚੱਕਰ ਦੇ ਵਿੱਚ ਕਿਵੇਂ ਇਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਪੈਸੇ ਗਏ ਮੋਬਾਈਲ ਗਿਆ ਤੇ ਨਾਲ ਇੱਜ਼ਤ ਵੀ ਇਥੇ ਹੁਣ ਸਵਾਲੀਆ ਨਿਸ਼ਾਨ ਹੈ ਕਿ ਗਲਤ ਸਿਰਫ ਬੰਦਾ ਜਾਂ ਫਿਰ ਇਥੇ ਮਹਿਲਾ ਦੀ ਵੀ ਗਲਤੀ ਆ ਮੇਹਣਾ ਸਰ ਕੀ ਗੱਲ ਬਾਤ ਹੋਈ ਜਿਹੜਾ ਡਾਕਟਰ ਸਰ ਮੈਨੂੰ ਹਰਪ੍ਰੀਤ ਦੇ ਨਾਲ ਮੈਨੂੰ 2025 ਫ फेब्रुवारी ਦੇ ਵਿੱਚ ਐਡ ਬਾਈਂਗ ਥ੍ਰੀ ਨੂੰ ਮਿਲਿਆ ਐਥਲੀਟਿਕਨ ਮੇਰੀ ਮਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕੇ ਆਪਣੇ ਅੰਦਰ ਕੀਤਾ ਔਰ ਕੋ ਵੀ ਪੈਸੇ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂਗਾ ਉਹਨੂੰ ਤਾਂ 1 ਮਹੀਨੇ ਦੀ ਡਿਊਟੀ ਇੰਨੇ ਲਵਾਈ ਆ ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਇਹਨਾਂ ਕੰਟੈਕਟ ਹੋਣ ਤੋਂ ਬਾਅਦ ਇੰਨੇ ਮੇਰੇ ਕੋ ਵੀ ਪੈਸੇ ਲੱਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਉਸ ਰੋਟੀ ਦੇ ਵਿੱਚ ਜੋਬ ਕਰਦਾ ਵਾਂ ਤੋਂ ਇਸ ਦੌਰਾਨ ਮੇਨਾਂ ਇਹਦੀ ਗੱਲਬਾਤ ਕਾਫੀ ਵਧ ਗਈ ਅੱਗੇ ਮੇਨਾਂ ਮੈਨੇ ਮਿਸਯੂਜ਼ ਵੀ ਕੀਤਾ ਮੇਰਾ ਪੇ ਜਦ ਮੈਨੂੰ ਪਿੱਛੇ ਹਟਣਾ ਚਾਹਨੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਹਾਂ ਕੋਸ਼ਰਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਰ ਨੂੰ ਅੱਗੇ ਕਰਦਾ ਹਰ ਚੀਜ਼ 'ਚ ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਹੈ ਆਪਣੇ ਸਰਦਰ ਤੇ ਉੱਥੇ ਵੀ ਨਾ ਨਹਿਮਤ ਕੀ ਆਪਣਾ ਜਾਣ ਪਛਾਣ ਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤਾਂ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਪੈਸੇ ਤੁਸੀਂ ਚਲਿਆ ਹਾਂ ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ ਹਾਂਜੀ ਆਨਲਾਈਨ ਪੇਮੈਂਟ ਨਹੀਂ ਆਨਲਾਈਨ ਹੀ ਮੈਂ ਕੈਸ਼ ਹੀ ਦਿੱਤਾ ਸੀਗਾ ਹਾਂਜੀ ਤੇ ਤੁਹਾਡੇ ਨਾਲ ਜਿਹੜਾ ਧਮਕੀਆਂ ਲਾ ਰਹੇ ਜਾਂ ਹਾਂਜੀ ਜਮਿਨ ਕੋਈ ਫੋਟੋਸ ਜਾਂ ਵੀਡੀਓ ਜਾਂ ਹਾਂਜੀ ਵੀਡੀਓਜ਼ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਉਹ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦਾਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ ਚ ਹੈ ਮੈਨੂੰ ਬੜੀ ਵਾਰੀ ਕਿਹਾ ਮੈਨੂੰ ਮੇਰਾ ਬੈਗ ਵਾਪਸ ਦਿਵਾ ਦੇ ਫਿਰ ਮੈਂ ਇਸ ਥਰੂ ਚਲੋ ਮੈਂ ਇਹਦੇ ਵੇਖਾ ਵਿੱਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਜਿਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੈਨੂੰ ਬਹੁਤ ਜ਼ਿਆਦਾ ਮਤਕੀ ਗਲਤ ਕੀਤਾ ਮੈਨੂੰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਇਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਚਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਦੇ ਬੈਠਾ ਉਹ ਮੈਨੂੰ 19 ਤਰੀਕ ਦੀ ਗੱਲ ਹੈ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜਾ ਹਾਂਜੀ ਮੈਂ ਕਿ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜਬੂਰ ਮਾਸ਼ਾ ਅੱਲਾਹ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸ ਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੀ ਮੈਂ ਪ੍ਰਸ਼ਾਸਨਰ ਕੋਲ ਹੀ ਮੰਗ ਕਰਦੀ ਜਦੋਂ ਮੈਂ ਹੋਣ ਇੰਨੀ ਬਲਕਿ ਪਰੇਸ਼ਾਨ ਹੋ ਰਹੀ ਐ ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਤੇ ਮੈਂ ਨਹੀਂ ਜਾਣਦੀ ਮੇਰੇ ਮੇਰੇ ਬਾਵਜੂਦ ਵੀ ਕਿਸੇ ਨੇ ਗਲਤ ਕਰੇ ਹੋਚ ਰਿਹਾ ਰਹਾ ਬਹੁਤ ਜ਼ਿਆਦਾ ਮੈਂ ਪ੍ਰਸ਼ਾਸਨ ਕੋਲ ਜਾ ਕੇ ਬੇਨਤੀ ਕਰਦੀ ਆ ਕਿ ਮੈਂ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ ਮੇਰੇ ਬੱਚਾ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅੱਜ ਹੀ ਆ ਮੇਰੀ ਫੈਮਿਲੀ ਕੋਈ ਚੀਂ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਜੋ ਬੋਲੇ ਸੋ ਨਰ ਪਾ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਹੈ ਮਾ ਲਕੀਬਾ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਅੱਜ ਜੀ ਹੀ ਸੀਪੀ ਸਾਹਿਬ ਤੇ ਭੈਣ ਜੀ ਆ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਕਿ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਰਥਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹ ਇਹਨਾਂ ਦੀ ਗਰੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇ ਇਹ ਨਾਲ ਲੜਕੀ ਨਾਲ ਚਾਈਨਾ 40000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀ ਪੱਤੀ ਜਿਹੜੀਆਂ ਵੀਡੀਓ ਬਣਵਾ ਲਈਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੇਟਫਾਰਮਸ ਤੇ ਜਿਹੜਾ ਇਹਨੂੰ ਸਰਕੂਲੇਟ ਕਰਦਾਗਾ ਜੇਰ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਔਖਾ ਹੋਇਆ ਪਿਆ ਵਾ ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਉਹ ਇੱਕ ਅਪਰਾਧਿਕ ਸ਼ਖਸੀਅਤ ਵਾਲਾ ਬੰਦਾ ਵਾ ਔਰ ਇਹ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਆ ਔਰ ਉਹਦੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਲਾ ਰਿਹਾ ਵਾ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਆ ਵਾ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਆ ਵਾ ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆਂ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸਾਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਆ ਔਰ ਇਹਨੂੰ ਨਿਆਂ ਦਵਾਉਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਤੇ ਫੇਬੰਦੀ ਵੱਲੋਂ ਕੀਤਾ ਜਾਵੇਗਾ ਐਨਾ ਹੀ ਕਹਿੰਦਾ ਆ ਸਾਰਾ ਉਹ ਜੈਵਲ ਨੇ ਕਿ ਭਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਦ ਵੀ ਜਿਹੜੇ ਆ ਉਹ ਪ੍ਰਾਈਵੇਟ ਜੋਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਦੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਟ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਜਿਹੜਾ ਨੂੰ ਝਾਂਸਾ ਦਿੱਤਾ ਗਿਆ ਕਿਉਂਕਿ ਉਹ ਖਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ EMPLOYEE ਆ ਔਰ ਤੈਨੂੰ ਵੀ ਜਿਹੜਾ ਮੈਂ ਉਥੇ ਗਵਰਨਮੈਂਟ EMPLOYEE ਜਿਹੜਾ ਵਾ ਉਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਆ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੈਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋ 40000 ਰੁਪਏ ਠੱਗਿਆ ਫਿਰ ਮੈਨੂੰ ਕੋ ਮੋਬਾਈਲ ਵੀ ਦਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜਦੋਂ ਅਸੀਂ ਰਿਲੇਸ਼ਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕੀ ਹੋਰ ਕਿਸੇ ਨਾਲ ਵੀ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਆ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵੈਂਕ ਸੁਖਵਿੰਦਰ ਕੌਰ ਭੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆਂ ਦੇਵੇਗਾ ਮੇਰਾ ਨਾਮ ਸੁਖਵਿੰਦਰ ਕੌਰ ਭੱਟੀ ਭਗਵਾਨ ਬਾਲਮਿਕੀ ਵੀਰਸਾਹਣਾ ਜ਼ਿਲ੍ਹਾ ਪ੍ਰਧਾਨ ਦਾਇਆ ਉਹ ਇਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਜੀ ਸਾਹਿਬ ਕਹਿੰਦੇ ਆ ਵੀ ਕਰਾਂਗੇ ਕਾਰਵਾਈ ہری ਨੌਕਰੀ ਦਾ ਚਾਂਸਾ ਦੇ ਕੇ ਦੇਖੋ ਕਿਵੇਂ ਇਸ ਮਹਿਲਾ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਵੈਸੇ ਪਹਿਲਾ ਇੱਕ ਸਵਾਲ ਸਾਹਮਣੇ ਆਏਗਾ ਜੋ ਕਿ ਅਸੀਂ ਤੁਹਾਡੇ ਤੋਂ ਜ਼ਰੂਰ ਪੁੱਛਾਂਗੇ ਕਿ ਆਖਰ ਇਸ ਵਿੱਚ ਸਹੀ ਕੌਣ ਤੇ ਗਲਤ ਕੌਣ ਹੈ ਤਦਾਜ਼ੇ ਕੀਵੇਂ ਇੱਕ ਸ਼ਖਸ ਵੱਲੋਂ ਇਸ ਮਹਿਲਾ ਨੂੰ ਪਹਿਲਾਂ ਤਾਂ ਇਹ ਚਾਂਸਾ ਦਿੱਤਾ ਜਾਂਦਾ ਕਿ ਮੈਂ ਤੈਨੂੰ ਸਰਕਾਰੀ ਨੌਕਰੀ ਲਵਾ ਦੇਵਾਂਗਾ ਬਿਲਕੁਲ ਉਦਾਂ ਹੀ ਜਿਵੇਂ ਤੇਰੀ ਮਾਸੀ ਦੀ ਕੁੜੀ ਨੂੰ ਲਵਾਇਆ ਤੇ ਇੱਕ ਮਹੀਨਾ ਉਸ ਨੂੰ ਵੀ ਜੌਬ ਕਰਦਿਆ ਹੋ ਚੁੱਕਿਆ ਹੈ ਜੋ ਮਹਿਲਾ ਹੁੰਦੀ ਹੈ ਉਹ ਉਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਗੱਲਬਾਤ ਅੱਗੇ ਵਧਦੀ ਹੈ ਜੋ ਸ਼ਖਸ ਹੁੰਦਾ ਉਸ ਤੋਂ 40000 ਰੁਪਏ ਵੀ ਲੈਂਦਾ ਉਸ ਤੋਂ ਮੋਬਾਈਲ ਵੀ ਲੈ ਲੈਂਦਾ ਉਸ ਤੋਂ ਬਾਅਦ ਉਸ ਦੇ ਨਾਲ ਗਲਤ ਹਰਕਤ ਵੀ ਕਰਦਾ ਜੀ ਹਾਂ ਤੇ ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਹੁਣ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਤਾਂ ਚਾਂਸਾ ਦਿੱਤਾ ਗਿਆ ਸੀ ਉਸ ਦੇ ਨਾਲ ਫਰਾਡ ਹੋ ਗਿਆ ਤੇ ਹੁਣ ਮਹਿਲਾ ਜੋ ਹੈ ਇੱਥੇ ਨਿਆਂ ਮੰਗਦੀ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆ ਰਿਹਾ ਤੇ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਦੀ ਹਾਲਤ ਕੀ ਹੋਈ ਹੈ ਬਹੁਤ ਜ਼ਿਆਦਾ ਇਸ ਵੇਲੇ ਟੁੱਟੀ ਪਈ ਹੈ ਦੂਜੇ ਪਾਸੇ ਜੋ ਸ਼ਖਸ ਹੈ ਜਿਸ ਨੇ ਇਸ ਦੀ ਵੀਡੀਓਜ਼ ਬਣਾਈ ਸੀ ਉਹ ਹੁਣ ਇਹ ਕਹਿ ਰਿਹਾ ਜਦੋਂ ਮਹਿਲਾ ਕਹਿੰਦੀ ਹੈ ਕਿ ਮੈਂ ਤੈਨੂੰ ਛੱਡ ਦੇਣਾ ਤਾਂ ਉਹ ਵੀਡੀਓ ਬਣਾ ਕੇ ਜੋ ਸ਼ਖਸ ਹੁੰਦਾ ਉਹ ਇਹ ਕਹਿੰਦਾ ਹੈ ਕਿ ਮੈਂ ਤੇਰੀ ਵੀਡੀਓਜ਼ ਜੋ ਹੈ ਤੇਰੇ ਪਤੀ ਨੂੰ ਵਿਖਾ ਦਵਾਂਗਾ ਜੀ ਹਾਂ ਵਿਆਹੀ ਹੋਈ ਇਹ ਮਹਿਲਾ ਜੋ ਕਿ ਸਰਕਾਰੀ ਨੌਕਰੀ ਦੇ ਚੱਕਰ ਦੇ ਵਿੱਚ ਕਿਵੇਂ ਇਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਪੈਸੇ ਗਏ ਮੋਬਾਈਲ ਗਿਆ ਤੇ ਨਾਲ ਇੱਜ਼ਤ ਵੀ ਇੱਥੇ ਹੁਣ ਸਵਾਲੀਆ ਨਿਸ਼ਾਨ ਹੈ ਕਿ ਗਲਤ ਸਿਰਫ ਬੰਦਾ ਜਾਂ ਫਿਰ ਇਥੇ ਮਹਿਲਾ ਦੀ ਵੀ ਗਲਤੀ ਆ ਮੈਂ ਨੀਹਾ ਸਰ ਕੀ ਗੱਲ ਬਾਤ ਹੋਈ ਜਿਹੜਾ ਸੀ ਡਾਕਟਰ ਜੀ ਹਾਂ ਸਰ ਮੈਨੂੰ ਹਰਪ੍ਰੀਤ ਦੇ ਨਾਲ ਮੈਨੂੰ 2025 ਫ फेब्रुवारी ਦੇ ਵਿੱਚ ਐਡ ਬਾਈਂਗ ਟ੍ਰਿਕ ਨੂੰ ਮਿਲਿਆ ਅਤਲੀ ਦੇ ਕਰਨ ਮੇਰੀ ਵਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕਿ ਆਪਣੇ ਅੰਦਰ ਕੀਤਾ ਔਰ ਕੋ ਵੀ ਪਹਿਹ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂ ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇੰਨੇ ਲਵਾਈ ਆ ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਮੇਨਾਂ ਕੰਟੈਕਟ ਹੋਣ ਤੋਂ ਬਾਅਦ ਇੰਨੇ ਮੇਰੇ ਕੋ ਵੀ ਪੈਸੇ ਲੈਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਉਸ ਰੋਟੀ ਦੇ ਵਿੱਚ ਜੋਬ ਕਰਦਾ ਵਾਂ ਤੋਂ ਐਸ ਦੌਰਾਨ ਮੇਨਾਂ ਇਹਦੀ ਗੱਲਬਾਤ ਕਾਫੀ ਵਾਰ ਤੱਕ ਅੱਗੇ ਮੇਨਾਂ ਮੈਨੇ ਮਿਸਯੂਜ਼ ਵੀ ਕੀਤਾ ਮੇਰਾ ਪੇ ਜਦ ਮੈਨੂੰ ਪਿੱਛੇ ਹਟਣਾ ਚਾਹਨੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਹਾਂ ਕੋਸ਼ਰ ਸੋਸ਼ਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਮ ਨੂੰ ਅੱਗੇ ਕਰਦਾ ਹਰ ਚੀਜ਼ 'ਚ ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਆਪਣੇ ਸਰਦਰ ਤੇ ਉੱਥੇ ਵੀ ਨਾ ਨਿਮਤ ਕੀ ਆਪਣਾ ਜਾਣ ਪਛਾਣ ਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤਾਂ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਹਾਂ ਜੀ ਤੁਸੀਂ ਚੱਲ ਜਾ ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ ਹਾਂਜੀ ਆਨਲਾਈਨ ਪੇਮੈਂਟ ਨਹੀਂ ਆਨਲਾਈਨ ਹੀ ਮੈਂ ਕੈਸ਼ ਹੀ ਦਿੱਤਾ ਸੀਗਾ ਹਾਂਜੀ ਤੁਹਾਡੇ ਨਾਲ ਕਿਹੜਾ ਧਮਕੀਆਂ ਲਾ ਰਹੇ ਜਾਂ ਹਾਂਜੀ ਜੀ ਕੋਈ ਫੋਟੋਸ ਜਾਂ ਵੀਡੀਓ ਜਾਂ ਹਾਂਜੀ ਵੀਡੀਓਜ਼ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਉਹ ਵੀਡੀਓਜ਼ ਤੇਰੇ ਹਸਬੰਦ ਨੂੰ ਵੀ ਸਭ ਕੁਝ ਦਾਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ ਮੈਨੂੰ ਬੜੀ ਵਾਰੀ ਕਿਹਾ ਮੈਨੂੰ ਮੇਰਾ ਬੈਗ ਵਾਪਸ ਦਿਵਾ ਦੇ ਫਿਰ ਮੈਂ ਇਸ ਥਰੂ ਚਲੋ ਮੈਂ ਇਹਦੇ ਬਹਿ ਕਾਵੇ 'ਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਜਿਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੇਰੇ ਬਹੁਤ ਜ਼ਿਆਦਾ ਮਤਕੀ ਗਲਤ ਕੀਤਾ ਮੈਨੂੰ ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਇਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਸਿਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਤੇ ਬੈਠਾ ਹੋ ਮੈਨੂੰ ਇਹ 19 ਤਰੀਕ ਦੀ ਗੱਲ ਹੈ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜੇ ਹਾਂਜੀ ਮੈਂ ਕਿ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜਬੂਰ ਸਮਾਸ਼ ਨਾਲ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸ ਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੀ ਮੈਂ ਪ੍ਰਸ਼ਾਸਨਰ ਗੁਆਇ ਮੰਗ ਕਰਦੀ ਜਦੋਂ ਮੈਂ ਹੋਣ ਨੀ ਮਲਟੀ ਪਰੇਸ਼ਾਨ ਹੋ ਰਹੀ ਹੈ ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਤੇ ਮੈਂ ਨਹੀਂ ਜਾਣਦੀ ਮੇਰੇ ਮੇਰੇ ਬਾਅਦ ਜਦ ਵੀ ਕਿਸੇ ਨੇ ਗਲਤ ਕਰੇ ਬਹੁਤ ਚਰਕਾਰਾ ਬਹੁਤ ਜ਼ਿਆਦਾ ਪ੍ਰਸ਼ਾਸਨ ਕੋਲ ਜੋੜ ਕੇ ਬੇਨਤੀ ਕਰਦੀ ਆ ਕਿ ਮੇ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ ਮੇਰੇ ਬੱਚਾ ਸੇਮ ਸਕੂਲ ਤੇ ਪੜਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅੱਜ ਹੀ ਆ ਮੇਰੀ ਫੈਮਿਲੀ ਕੋ ਅੱਛੀ ਵੀ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਹੈ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਜੋ ਬੋਲੇ ਸੋ ਨਿਹਾਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮਾ ਲਕੀਬਾ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਾਨਾ ਅੱਜ ਜੀ ਹੀ ਸੀਪੀ ਸਾਹਿਬ ਤੇ ਭੈਣ ਜੀ ਆ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਇੱਕ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਰਥਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹਨਾਂ ਦੀ ਘਰੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਐ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇ ਇਹਨਾਂ ਨਾਲ ਲੜਕੀ ਨਾਲ ਚਾਈਨਾ 40000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀ ਪੱਤੀ ਜਨ ਜਿਹੜੀਆਂ ਵੀਡੀਓ ਬਣਵਾ ਲਈਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੈਟਫਾਰਮਸ ਤੇ ਜਿਹੜਾ ਇਹਨੂੰ ਸਰਕੂਲੇਟ ਕਰਦਾਗਾ ਜੇਰ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਔਖਾ ਹੋਇਆ ਪਿਆ ਵਾ ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਉਹ ਇੱਕ ਅਪਰਾਧਿਕ ਸ਼ਖੀ ਵਾਲਾ ਬੰਦਾ ਵਾ ਔਰ ਇਹ ਜਿਹੜੀ ਕ੍ਰਿਮੀਨਲ ਬੈਕਗਰਾਉਂਡ ਆ ਔਰ ਔਰੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀ ਵੀ ਧਮਕੀ ਲਾ ਰਿਹਾ ਵਾ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਹਾ ਵਾ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਹਾ ਵਾ ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਮਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆਂ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਗਿਆ ਔਰ ਇਹਨੂੰ ਨਿਆਂ ਦਵਾਨ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਜਥੇਬੰਦੀ ਵੱਲੋਂ ਕੀਤਾ ਜਾਵੇਗਾ ਇੰਨਾ ਹੀ ਕਹਿੰਦਾ ਆ ਸਾਰਾ ਉਹ ਜੈ ਵਾਲਮੀਕੀ ਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਦ ਵੀ ਜਿਹੜੇ ਆ ਉਹ ਪ੍ਰਾਈਵੇਟ ਜੋਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਦੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਟ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀਂ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਜਿਹੜਾ ਨੂੰ ਝਾਂਸਾ ਦਿੱਤਾ ਗਿਆ ਕਿਉਂਕਿ ਉਹਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ EMPLOYEE ਆ ਔਰ ਤੈਨੂੰ ਵੀ ਜਿਹੜਾ ਮੈਂ ਉੱਥੇ ਗਵਰਨਮੈਂਟ EMPLOYEE ਜਿਹੜਾ ਵਾ ਉੱਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਆ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੈਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋ 40000 ਰੁਪਏ ਠੱਗਿਆ ਫਿਰ ਮੈਨੂੰ ਕੋ ਮੋਬਾਈਲ ਵੀ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜਦੋਂ ਅਸੀਂ ਰਿਲੇਸ਼ਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕੀ ਹੋਰ ਕਿਸੇ ਨਾਲ ਵੀ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵੈਂਕ ਸੁਖਵਿੰਦਰ ਗੌਰ ਭੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਦੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆ ਦੇਵੇਗਾ ਮੇਰਾ ਨਾਮ ਸਖਿੰਦਰ ਕੌਰ ਪੱਟੀ ਭਗਵਾਨ ਬਾਲਮਿਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ ਆ ਉਹ ਇਹਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਹਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦੇਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਸਾਰੇ ਸਾਬ ਕਹਿੰਦੇ ਆ ਵੀ ਕਰਾਂਗੇ ਕਾਰਵਾਈ سرکاری نوکری ਦਾ ਚਾਂਸਾ ਦੇ ਕੇ ਦੇਖੋ ਕਿਵੇਂ ਇਸ ਮਹਿਲਾ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਵੈਸੇ ਪਹਿਲਾ ਇੱਕ ਸਵਾਲ ਸਾਹਮਣੇ ਆਏਗਾ ਜੋ ਕਿ ਅਸੀਂ ਤੁਹਾਡੇ ਤੋਂ ਜ਼ਰੂਰ ਪੁੱਛਾਂਗੇ ਕਿ ਆਖਰ ਇਸ ਵਿੱਚ ਸਹੀ ਕੌਣ ਤੇ ਗਲਤ ਕੌਣ ਹੈ ਤਦਾਜ਼ੇ ਕੀਵੇ ਇੱਕ ਸ਼ਖਸ ਵੱਲੋਂ ਇਸ ਮਹਿਲਾ ਨੂੰ ਪਹਿਲਾਂ ਤਾਂ ਇਹ ਚਾਂਸਾ ਦਿੱਤਾ ਜਾਂਦਾ ਕਿ ਮੈਂ ਤੈਨੂੰ ਸਰਕਾਰੀ ਨੌਕਰੀ ਲਵਾ ਦੇਵਾਂਗਾ ਬਿਲਕੁਲ ਉਦਾਂ ਹੀ ਜਿਵੇਂ ਤੇਰੀ ਮਾਸੀ ਦੀ ਕੁੜੀ ਨੂੰ ਲਵਾਇਆ ਤੇ ਇੱਕ ਮਹੀਨਾ ਉਸ ਨੂੰ ਵੀ ਜੌਬ ਕਰਦਿਆ ਹੋ ਚੁੱਕਿਆ ਜੋ ਮਹਿਲਾ ਹੁੰਦੀ ਹੈ ਉਹ ਉਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਗੱਲਬਾਤ ਅੱਗੇ ਵਧਦੀ ਹੈ ਜੋ ਸ਼ਖਸ ਹੁੰਦਾ ਉਸ ਤੋਂ 40000 ਰੁਪਏ ਵੀ ਲੈਂਦਾ ਹੈ ਉਸ ਤੋਂ ਮੋਬਾਈਲ ਵੀ ਲੈਣ ਲੈਂਦਾ ਹੈ ਉਸ ਤੋਂ ਬਾਅਦ ਉਸ ਦੇ ਨਾਲ ਗਲਤ ਹਰਕਤ ਵੀ ਕਰਦਾ ਹੈ ਜੀ ਹਾਂ ਤੇ ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਹੁਣ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਤਾਂ ਚਾਂਸਾ ਦਿੱਤਾ ਗਿਆ ਸੀ ਉਸ ਦੇ ਨਾਲ ਫਰਾਡ ਹੋ ਗਿਆ ਤੇ ਹੁਣ ਮਹਿਲਾ ਜੋ ਹੈ ਇੱਥੇ ਨਿਆਂ ਮੰਗਦੀ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆ ਰਿਹਾ ਤੇ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਦੀ ਹਾਲਤ ਕੀ ਹੋਈ ਹੈ ਬਹੁਤ ਜ਼ਿਆਦਾ ਇਸ ਵੇਲੇ ਟੁੱਟੀ ਪਈ ਹੈ ਦੂਜੇ ਪਾਸੇ ਜੋ ਸ਼ਖਸ ਹੈ ਜਿਸਨੇ ਇਹਦੀ ਵੀਡੀਓਜ਼ ਬਣਾਈ ਸੀ ਉਹ ਹੁਣ ਇਹ ਕਹਿ ਰਿਹਾ ਜਦੋਂ ਮਹਿਲਾ ਕਹਿੰਦੀ ਹੈ ਕਿ ਮੈਂ ਤੈਨੂੰ ਛੱਡ ਦੇਣਾ ਤਾਂ ਉਹ ਵੀਡੀਓ ਬਣਾ ਕੇ ਜੋ ਸ਼ਖਸ ਹੁੰਦਾ ਉਹ ਇਹ ਕਹਿੰਦਾ ਕਿ ਮੈਂ ਤੇਰੀ ਵੀਡੀਓਜ਼ ਜੋ ਹੈ ਤੇਰੇ ਪਤੀ ਨੂੰ ਵਿਖਾ ਦੇਵਾਂਗਾ ਜੀ ਹਾਂ ਵਿਆਹੀ ਹੋਈ ਇਹ ਮਹਿਲਾ ਜੋ ਕਿ ਸਰਕਾਰੀ ਨੌਕਰੀ ਦੇ ਚੱਕਰ ਦੇ ਵਿੱਚ ਕਿਵੇਂ ਇਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਪੈਸੇ ਗਏ ਮੋਬਾਈਲ ਗਿਆ ਤੇ ਨਾਲ ਇੱਜ਼ਤ ਵੀ ਇਹ ਤੁਨ ਸਵਾਲੀਆ ਨਿਸ਼ਾਨ ਹੈ ਕਿ ਗਲਤ ਸਿਰਫ ਬੰਦਾ ਜਾਂ ਫਿਰ ਇਥੇ ਮਹਿਲਾ ਦੀ ਵੀ ਗਲਤੀ ਆ ਮੇਹਣਾ ਸਰ ਕੀ ਗੱਲ ਬਾਤ ਹੋਈ ਜਿਹੜਾ ਸੀ ਡਾਕਟਰ ਜੀ ਅ ਸਰ ਮੈਨੂੰ ਹਰਪ੍ਰੀਤ ਦੇ ਨਾਲ ਅ ਮੈਨੂੰ 2025 ਫੈਬਰੂਰੀ ਦੇ ਵਿੱਚ ਐਡ ਬਾਈਂਗ ਟ੍ਰਿਕ ਨੂੰ ਮਿਲਿਆ ਐਕਚੁਅਲੀ ਇਹ ਤੇ ਕਰਨ ਮੇਰੀ ਫਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕੇ ਆਪਣੇ ਅੰਦਰ ਕੀਤਾ ਔਰ ਕੋ ਵੀ ਪਹਿਹ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂਗਾ ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇਹਨੇ ਲਵਾਈ ਹੈ ਤੋਂ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਇਹਨਾਂ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋਲ ਵੀ ਪੈਸੇ ਲੈਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਹਾਸਪੀਟਲ ਉੱਤੇ ਦੇ ਵਿੱਚ ਜੌਬ ਕਰਦਾ ਵਾਂ ਤੋਂ ਇਸ ਦੌਰਾਨ ਇਹਨਾਂ ਦੀ ਗੱਲਬਾਤ ਕਾਫੀ ਵਧ ਗਈ ਅੱਗੇ ਇਹਨਾਂ ਨੇ ਮੈਨੂੰ ਮਿਸਯੂਜ਼ ਵੀ ਕੀਤਾ ਮੇਰਾ ਤੇ ਜਦ ਮੈਂ ਨੂੰ ਪਿੱਛੇ ਹਟਣਾ ਚਾਹੁੰਦੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਕੁਸ਼ਲ ਸੋਸ਼ਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਮ ਨੂੰ ਅੱਗੇ ਕਰਦਾ ਹੈ ਹਰ ਚੀਜ਼ 'ਚ ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਹੈ ਆਪਣੇ ਸਰਦਰ ਤੇ ਉੱਥੇ ਵੀ ਨਾ ਨਹਿਮਤ ਕੀ ਆਪਣਾ ਜਾਣ ਪਛਾਣ ਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤਾਂ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਪੈਸੇ ਤੁਸੀਂ ਚਲ ਗਏ ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ ਹਾਂਜੀ ਆਨਲਾਈਨ ਪੇਮੈਂਟ ਨਹੀਂ ਆਨਲਾਈਨ ਹੀ ਮੈਂ ਕੈਸ਼ ਹੀ ਦਿੱਤਾ ਸੀਗਾ ਹਾਂਜੀ ਤੇ ਤੁਹਾਡੇ ਨਾਲ ਕਿਹੜਾ ਕੰਪਨੀਆਂ ਲਾ ਰਹੇ ਜਾਂ ਹਾਂਜੀ ਜਮੇ ਕੋਈ ਫੋਟੋਸ ਵੀ ਆ ਵੀਡੀਓ ਵੀ ਆ ਹਾਂਜੀ ਵੀਡੀਓਸ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਉਹ ਵੀਡੀਓਸ ਤੇ ਤੇਰੇ ਹਸਬੰਦ ਨੂੰ ਵੀ ਸਭ ਕੁਝ ਦਾਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ ਚ ਹੈ ਮੈਨੂੰ ਬੜੀ ਵਾਰੀ ਕਿਹਾ ਕਿ ਮੈਨੂੰ ਮੇਰਾ ਬੈਗ ਵਾਪਸ ਦਿਵਾ ਦੇ ਫਿਰ ਮੈਂ ਇਸ ਥੋਂ ਚਲੋ ਮੈਂ ਇਹਦੇ ਵੇ ਕਾਵੇ ਚ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਜਿਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੇਰਾ ਬਹੁਤ ਜ਼ਿਆਦਾ ਮਰਕੀ ਗਲਤ ਕੀਤਾ ਮੈਨੂੰ ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਇਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਸ਼ਿਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਤੇ ਬੈਠਾ ਹੋ ਮੈਨੂੰ ਇਹ 19 ਤਰੀਕ ਦੀ ਗੱਲ ਆ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜੀ ਹਾਂ ਜੀ ਮੈਂ ਕਿ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜ਼ਦੂਰਾਂ ਨੂੰ ਬਾਲ ਸਮਾਚਨਾ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨੇ ਮਿਲਾਇਆ ਕਿ ਕਿਸ ਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰ ਮੈਂ ਪ੍ਰਸ਼ਾਸਨਰ ਗਵਾਹੀ ਮੰਗ ਕਰਦੀ ਜਦੋਂ ਮੈਂ ਹੁਣ ਇੰਨੀ ਮੱਤੀ ਪਰੇਸ਼ਾਨ ਹੋ ਰਹੀ ਐ ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਐ ਤੇ ਮੈਂ ਨਹੀਂ ਚਾਹਦੀ ਮੇਰੇ ਮੇਰੇ ਬਾਅਦ ਵਿੱਚ ਵੀ ਕਿਸੇ ਨੇ ਗਲਤ ਕਰੇ ਹੌਚਰ ਕਰਦਾ ਬਹੁਤ ਜ਼ਿਆਦਾ ਮੈਂ ਪ੍ਰਸ਼ਾਸਨ ਕੋਲ ਜਾ ਕੇ ਬੇਨਤੀ ਕਰਦੀ ਆ ਕਿ ਮੈਂ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ ਮੇਰੇ ਬੱਚਾ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅੱਜ ਹੀ ਆ ਮੇਰੀ ਫੈਮਿਲੀ ਕੋਈ ਚੀਂਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਜੋ ਬੋਲੇ ਸੋ ਨਿਹਾਲ ਭਗਵਾਨ ਵਾਲਮੀਕ ਮਹਾਰਾਜ ਜੀ ਜੈ ਮਾ ਲਕੀਬਾ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਾਨਾ ਅੱਜ ਜੀ ਹੀ ਸੀਪੀ ਸਾਹਿਬ ਤੇ ਭੈਣ ਜੀ ਆ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਇੱਕ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਰਥਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹ ਇਹਨਾਂ ਦੀ ਗਲੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇ ਇਹ ਨਾਲ ਲੜਕੀ ਨਾਲ ਵਿੱਚ 40000 ਰੁਪਏ ਦੀ ਜਿਹੜੀ ਠੱਗਿਆ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਦੀ ਕਈ ਐਸੀਆਂ ਪੱਤੀ ਜਨ ਜਿਹੜੀਆਂ ਵੀਡੀਓ ਬਣਵਾ ਲਈਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀ ਮੈਂ ਸੋਸ਼ਲ ਮੀਡੀਆ ਤੇ ਸਾਰੇ ਪਲੈਟਫਾਰਮਸ ਤੇ ਜਿਹੜਾ ਇਹਨੂੰ ਸਰਕੂਲੇਟ ਕਰ ਉਹ ਜਿਹੜਾ ਹੋਇਆ ਪਿਆ ਵਾ ਔਰ ਦੂਸਰਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਉਹ ਇੱਕ ਸ਼ਬੀ ਹਲਾਵਾ ਔਰ ਇਹਰੀ ਬੈਕਗਰਾਉਂਡ ਆ ਤਾਂ ਕਿੰਨੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਆ ਵਾ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਆ ਵਾ ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆਂ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਿਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਆ ਔਰ ਇਹਨੂੰ ਨਿਆਂ ਦਵਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਤੇ ਫੇਬੰਦੀ ਵੱਲੋਂ ਕੀਤਾ ਜਾਵੇਗਾ ਇੰਨਾ ਹੀ ਕਹਿੰਦਾ ਆ ਸਾਰਾ ਉਹ ਜਵਾਬ ਨੇ ਕਿ ਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਦ ਵੀ ਜਿਹੜੇ ਆ ਉਹ ਪ੍ਰਾਈਵੇਟ ਜੋਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਦੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਟ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀਂ ਸੋਚਿਆ ਸੀਗਾ ਕਿ ਮੈਂ ਜਿਹੜੀ ਐ ਇੱਕ ਵਧੀਆ ਨੌਕਰੀ ਜਿਹੜਾ ਨੂੰ ਚਾਂਸਾ ਦਿੱਤਾ ਗਿਆ ਕਿਉਂਕਿ ਉਹ ਖਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ EMPLOYEES ਆ ਔਰ ਤੈਨੂੰ ਵੀ ਜਿਹੜਾ ਮੈਂ ਉੱਥੇ ਗਵਰਨਮੈਂਟ EMPLOYEES ਜਿਹੜਾ ਵਾ ਉੱਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਆ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੈਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋ 40000 ਰੁਪਏ ਠੱਗਿਆ ਫਿਰ ਮੈਂ ਕੋ ਮੋਬਾਈਲ ਵੀ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜਦੋਂ ਅਸੀਂ ਰਿਲੇਸ਼ਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕੀ ਹੋਾ ਕਿਸੇ ਨਾਲ ਵੀ ਇਹ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਅੰਬੋ ਇਹਨਾਂ ਦੇ ਤੋਂ ਸ਼ੋਸ਼ਣ ਕਰ ਰਹੇ ਹੈ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵੈਂਕ ਸੁਖਵਿੰਦਰ گور ਪੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਦੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆ ਦੇਵੇਗਾ ਮੇਰਾ ਨਾਮ ਸੁਖਵਿੰਦਰ گور ਪੱਟੀ ਭਗਵਾਨ ਵਾਲਮੀਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ ਦਾਇਆ ਉਹ ਇਹਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਹਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦੇਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਸਾਰੇ ਸਾਬ ਕਹਿੰਦੇ ਆ ਵੀ ਕਰਾਂਗੇ ਕਾਰਵਾਈ سرکاری نوکری ਦਾ ਚਾਂਸਾ ਦੇ ਕੇ ਦੇਖੋ ਕਿਵੇਂ ਇਸ ਮਹਿਲਾ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ویسے ਪਹਿਲਾ ਇੱਕ ਸਵਾਲ ਸਾਹਮਣੇ ਆਏਗਾ ਜੋ ਕਿ ਅਸੀਂ ਤੁਹਾਰ ਤੋਂ ਜ਼ਰੂਰ ਪੁੱਛਾਂਗੇ ਕਿ ਆਖਰ ਇਸ ਵਿੱਚ ਸਹੀ ਕੌਣ ਤੇ ਗਲਤ ਕੌਣ ਹੈ ਤਦaze ਕਿਵੇਂ ਇੱਕ ਸ਼ਖਸ ਵੱਲੋਂ ਇਸ ਮਹਿਲਾ ਨੂੰ ਪਹਿਲਾਂ ਤਾਂ ਇਹ ਚਾਂਸਾ ਦਿੱਤਾ ਜਾਂਦਾ ਕਿ ਮੈਂ ਤੈਨੂੰ ਸਰਕਾਰੀ ਨੌਕਰੀ ਲਵਾ ਦੇਵਾਂਗਾ ਬਿਲਕੁਲ ਉਦਾਂ ਹੀ ਜਿਵੇਂ ਤੇਰੀ ਮਾਸੀ ਦੀ ਕੁੜੀ ਨੂੰ ਲਵਾਇਆ ਤੇ 1 ਮਹੀਨਾ ਉਸ ਨੂੰ ਵੀ ਜੌਬ ਕਰਦਿਆ ਹੋ ਚੁੱਕਿਆ ਜੋ ਮਹਿਲਾ ਹੁੰਦੀ ਹੈ ਉਹ ਉਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਗੱਲਬਾਤ ਅੱਗੇ ਵਧਦੀ ਹੈ ਜੋ ਸ਼ਖਸ ਹੁੰਦਾ ਉਸ ਤੋਂ 40000 ਰੁਪਏ ਵੀ ਲੈਂਦਾ ਉਸ ਤੋਂ ਮੋਬਾਈਲ ਵੀ ਲੈਨ ਲੈਂਦਾ ਉਸ ਤੋਂ ਬਾਅਦ ਉਸ ਦੇ ਨਾਲ ਗਲਤ ਹਰਕਤ ਵੀ ਕਰਦਾ ਜੀਹਾਂ ਤੇ ਉਸ ਤੋਂ ਬਾਅਦ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਹੁਣ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਤਾਂ ਚਾਂਸਾ ਦਿੱਤਾ ਗਿਆ ਸੀ ਉਸ ਦੇ ਨਾਲ ਫਰਾਡ ਹੋ ਗਿਆ ਤੇ ਹੁਣ ਮਹਿਲਾ ਜੋ ਹੈ ਇੱਥੇ ਨਿਆਂ ਮੰਗਦੀ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆ ਰਿਹਾ ਤੇ ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਦੀ ਹਾਲਤ ਕੀ ਹੋਈ ਹੈ ਬਹੁਤ ਜ਼ਿਆਦਾ ਇਸ ਵੇਲੇ ਟੁੱਟੀ ਪਈ ਹੈ ਦੂਜੇ ਪਾਸੇ ਜੋ ਸ਼ਖਸ ਹੈ ਜਿਸ ਨੇ ਇਜ਼ ਦੀ ਵੀਡੀਓਜ਼ ਬਣਾਈ ਸੀ ਉਹ ਹੁਣ ਇਹ ਕਹਿ ਰਿਹਾ ਜਦੋਂ ਮਹਿਲਾ ਕਹਿੰਦੀ ਹੈ ਕਿ ਮੈਂ ਤੈਨੂੰ ਛੱਡ ਦੇਣਾ ਤਾਂ ਉਹ ਵੀਡੀਓ ਬਣਾ ਕੇ ਜੋ ਸ਼ਖਸ ਹੁੰਦਾ ਉਹ ਇਹ ਕਹਿੰਦਾ ਹੈ ਕਿ ਮੈਂ ਤੇਰੀ ਵੀਡੀਓਜ਼ ਜੋ ਹੈ ਤੇਰੇ ਪਤੀ ਨੂੰ ਵਿਖਾ ਦਵਾਂਗਾ ਜੀ ਹਾਂ ਵਿਆਹੀ ਹੋਈ ਇਹ ਮਹਿਲਾ ਜੋ ਕਿ ਸਰਕਾਰੀ ਨੌਕਰੀ ਦੇ ਚੱਕਰ ਦੇ ਵਿੱਚ ਕਿਵੇਂ ਇਸ ਸ਼ਖਸ ਦੀ ਗੱਲਾਂ ਦੇ ਵਿੱਚ ਆ ਜਾਂਦੀ ਹੈ ਉਸ ਤੋਂ ਬਾਅਦ ਪੈਸੇ ਗਏ ਮੋਬਾਈਲ ਗਿਆ ਤੇ ਨਾਲ ਇੱਜ਼ਤ ਵੀ ਇਥੇ ਹੁਣ ਸਵਾਲੀਆ ਨਿਸ਼ਾਨੇ ਕਿ ਗਲਤ ਸਿਰਫ ਬੰਦਾ ਜਾਂ ਫਿਰ ਇਥੇ ਮਹਿਲਾ ਦੀ ਵੀ ਗਲਤੀ ਆ ਮੈਮ ਨੀਹਾ ਸਰ ਕੀ ਗੱਲ ਬਾਤ ਹੋਈ ਜਿਹੜਾ ਸੀ ਡਾਕਟਰ ਜੀ ਹਾਂ ਸਰ ਮੈਨੂੰ ਹਰਪ੍ਰੀਤ ਦੇ ਨਾਲ ਅੱਛਾ ਮੈਨੂੰ 2025 ਫਬਰੀ ਦੇ ਵਿੱਚ ਐਡ ਬਾਈਂਗ ਟ੍ਰਿਕ ਨੂੰ ਮਿਲਿਆ ਅਤਲੇ ਦੇ ਕਰਨ ਮੇਰੀ ਘਰ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤ ਕੇ ਆਪਣੇ ਅੰਦਰ ਕੀਤਾ ਔਰ ਕੋ ਵੀ ਪਹਿਹ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂਗਾ ਉਹਨੂੰ ਤਾਂ 1 ਮਹੀਨੇ ਦੀ ਡਿਊਟੀ ਇੰਨੇ ਲਵਾਈ ਆ ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਇਹਨਾਂ ਕੰਟੈਕਟ ਹੋਣ ਤੋਂ ਬਾਅਦ ਇੰਨੇ ਮੇਰੇ ਕੋ ਵੀ ਪੈਸੇ ਲੱਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲੋਂ ਰੋਟੀ ਦੇ ਵਿੱਚ ਜੋਬ ਕਰਦਾ ਵਾਂ ਤੋਂ ਇਸ ਦੌਰਾਨ ਮੇਨਾਂ ਦੀ ਗੱਲਬਾਤ ਕਾਫੀ ਵਧ ਗਈ ਅੱਗੇ ਮੇਨਾਂ ਮੈਂ